ਕਿ ਬਨੇ ਤੇ ਇੱਕ ਮਿੰਟ ਲਗਾਤਾਰ ਰਿਹਾ ਤੇ ਦੇਖੋ ਸਵੇਰੇ ਕੋਈ 9:30 10 ਵਜੇ ਦੇ ਲੱਗੇ ਜਿਵੇਂ ਦੇਰ ਬਾਅਦ ਕਰ ਲਾਗੇ ਥੋੜਾ ਜਿਹਾ ਬਾਅਦ ਕਰ ਲਾਗੇ ਫਲਾਈਟ ਚੱਲਣ ਤੋਂ ਬਾਅਦ ਮੈਂ ਰਹਾਂਗਾ ਸਵੇਰੇ 9:30 10 ਵਜੇ ਦੇ ਲਾਗੇ ਜਿਹੜਾ ਰਾਇਨ ਇੰਟਰਨੈਸ਼ਨਲ ਗਲੋਬਲ ਸਕੂਲ ਆ ਅਰਬਨ ਐਸਟੇਟ ਏਰੀਏ ਚ ਇਹਨਾਂ ਦੇ ਈਮੇਲ ਆਈਡੀ ਤੇ ਜਿਹੜੀ ਇੱਕ ਬੌਮ ਥ੍ਰੈਟ ਆ ਰਿਪੋਰਟ ਹੋਈ ਸੀ ਤੇ ਇਮੀਡੀਏਟਲੀ ਪੁਲਿਸ ਟੀਮਾਂ ਨੇ ਪ੍ਰੌਮਪਟਲੀ ਸਵਿਫਟਲੀ ਸਕੂਲ ਚ ਪਹੁੰਚ ਕੇ ਜਿਹੜਾ ਚੈਕਿੰਗ ਆ ਸ਼ੁਰੂ ਕਰਤੀ ਸੀ ਇੱਥੇ ਜਿਹੜੀ ਸਾਡੀ ਡੈਡੀਕੇਟਿਡ ਐਂਟੀ ਸਬੋਟੇਜ ਟੀਮ ਹੁੰਦੀ ਜਿਹਦੇ ਕੋਲੇ ਨੋਨ ਲੀਨੀਅਰ ਜੰਕਸ਼ਨ ਡਿਵਾਈਸ ਐਨ ਐਲ ਜੀ ਡੀ ਤੇ ਬੌਮ ਡਿਟੈਕਸ਼ਨ ਦੇ ਇਕਵਿਪਮੈਂਟ ਜਿਹੜੇ ਹੁੰਦੇ ਉਹ ਵੀ ਇੱਥੇ ਭੇਜੀ ਸਮੈਫਰ ਡੌਗ ਵੀ ਅਸੀਂ ਇੱਥੇ ਉਹਦੀ ਵੀ ਮੂਵਮੈਂਟ ਰੱਖੀ ਤੇ ਹੁਣ ਤੱਕ ਕੋਈ ਵੀ ਐਕਸਪਲੋਸਿਵ ਡਿਵਾਈਸ ਜਾਂ ਕੋਈ ਆਈ ਡੀ ਜਾਂ ਕਿਸੇ ਵੀ ਹੋਰ ਪ੍ਰਕਾਰ ਦੀ ਕੋਈ ਬੌਮ ਨੋਮਾ ਚੀਜ਼ ਜਿਹੜੀ ਆ ਉਹ ਇਥੋਂ ਬਰਾਮਦ ਨਹੀਂ ਹੋਈ ਆ ਪਰੰਤੂ ਡਬਲਿਊ ਸ਼ੋਰ ਹੋਣ ਲਈ ਹੁਣ ਅਸੀਂ ਦੁਬਾਰੇ ਇੱਥੇ ਚੈਕਿੰਗ ਕਰਾਂਗੇ ਤੇ ਇਨਸ਼ੋਰ ਕਰਾਂਗੇ ਕਿ ਕਿਸੇ ਪ੍ਰਕਾਰ ਦਾ ਕੋਈ ਨੁਕਸਾਨ ਨਾ ਹੋਵੇ ਦੂਜੀ ਗੱਲ ਜਿੱਥੋਂ ਵੀ ਇਹ ਈਮੇਲ ਔਰੀਜਿਨੇਟ ਕੀਤੀ ਹੈ ਉਹਦੀ ਬੜੀ ਸਾਇੰਟੀਫਿਕਲੀ ਦੇ ਡੂੰਘਾਈ ਨਾਲ ਅਸੀਂ ਤਫ਼ਤੀਸ਼ ਕਰਾਂਗੇ ਉਹਦੇ ਆਈਪੀ ਐਡਰੈਸਸ ਉਹਦੀ ਕੰਟਰੀ ਆਫ ਔਰੀਜਿਨ ਜਾਂ ਸਟੇਟ ਆਫ ਔਰੀਜਿਨ ਕੀ ਆ ਉਹਨੂੰ ਪ੍ਰੋਪਰ ਅਸੀਂ ਜਿਹੜਾ ਇਨਵੈਸਟੀਗੇਟ ਕਰਕੇ ਤੇ ਇਸ ਈਮੇਲ ਦੇ ਸੋਰਸ ਤੱਕ ਪਹੁੰਚਣ ਲਈ ਵੀ ਜਿਹੜੇ ਆ ਉਹ ਸਾਇੰਟਿਫਿਕ ਪ੍ਰਯਾਸ ਜਿਹੜੇ ਕੀਤੇ ਗਏ ਸਰ ਕਿੰਨੇ ਸਕੂਲਾਂ ਨੂੰ ਆਏ ਸਰ ਕਿੰਨੇ ਸਕੂਲਾਂ ਨੂੰ ਆਏ ਕਿੰਨੇ ਸਕੂਲਾਂ ਨੂੰ ਆਏ ਸਰ ਹੁਣ ਤੱਕ ਤੇ ਸਾਡੇ ਕੋਲ ਇਨਫੋਰਮੇਸ਼ਨ ਜਿਹੜੀ ਉਹ ਰਾਇਨ ਇੰਟਰਨੈਸ਼ਨਲ ਸਕੂਲ ਦੀ ਹੈਗੀ ਬਟ ਨਾਰਮਲੀ ਜੇਕਰ ਇਹੋ ਜੇ ਮੇਲਸ ਆਉਂਦੇ ਆ ਤੇ ਕਈ ਵਾਰੀ ਜਿਵੇਂ ਆਪਾਂ ਪਹਿਲਾਂ ਵੀ ਦੇਖਿਆ ਕਿ ਹੋਰ ਡਿਸਟ੍ਰਿਕਟਸ 'ਚ ਵੀ ਜਦੋਂ ਆਏ ਸੀ ਤੇ ਕਈ ਸਕੂਲਾਂ ਨੂੰ ਆ ਜਾਂਦੇ ਅਸੀਂ ਆਪਣੇ ਕੰਟਰੋਲ ਰੂਮ ਦੀ ਡਿਊਟੀ ਲਗਾਈ ਹੈ ਕਿ ਜੇਕਰ ਕਿਸੇ ਵੀ ਹੋਰ ਸਕੂਲ ਨੂੰ ਕੋਈ ਹੋ ਜਾ ਇਮੇਲ ਰਸੀਵ ਹੋ ਜਾ ਤੇ ਉਹਦੇ ਬਾਰੇ ਵੀ ਸਾਨੂੰ ਸੂਚਿਤ ਕੀਤਾ ਜਾਵੇ ਤੇ ਫੌਰੀ ਤੌਰ ਤੇ ਐਂਟੀ ਸੈਪੋਟਾ ਚੈੱਕ ਜਿਹੜਾ ਹੈ ਉਹ ਬੱਚਿਆਂ ਦੇ ਜਾਨੀਮਾਲੀ ਰੱਖੀ ਲਈ ਅਸੀਂ ਕਰਾਵਾਂਗੇ ਅੱਛਾ ਦਵਾਈ वगैरह ਵੀ ਕਰਵਾਈ ਹੈ ਕੋਈ ਐਡਮਿਨਿਸਟ੍ਰੇਸ਼ਨ ਨੂੰ ਕਿਹਾ ਜੀ ਕਿ ਛੁੱਟੀ ਕਰ ਦਿੱਤੀ ਜਾ ਬੱਚਿਆਂ ਦੀ ਛੁੱਟੀ ਬਾਰੇ ਜੀ ਐਡਮਿਨਿਸਟ੍ਰੇਸ਼ਨ ਨਾਲ ਐਸਚਓ ਦੀ ਗੱਲ ਹੋਈ ਸੀ ਤੇ ਅਸੀਂ ਕੋਸ਼ਿਸ਼ ਇਹੀ ਕਰਾਂਗੇ ਕਿਉਂਕਿ ਐਂਟੀ ਸੈਪੋਟਾ ਚੈੱਕ ਜਿਹੜਾ ਹੈ ਬਟਾ ਬੜਾ ਡਿਟੇਲਡ ਪ੍ਰੋਸੀਜਰ ਹੁੰਦਾ ਹੈ ਇਹਦੇ ਚ ਇਸ ਕਰਕੇ ਅਸੀਂ ਕੋਸ਼ਿਸ਼ ਇਹ ਹੀ ਕਰਾਂਗੇ ਕਿ ਬੱਚਿਆਂ ਦੀ ਇੱਥੇ ਛੁੱਟੀ ਕਰਵਾਈਏ ਕਿ ਕਿੰਨਾ ਵੀ ਵਲੋਡ ਦਿੱਤਾ ਗਿਆ ਉਸ ਜਿਹੜੀ ਈਮੇਲ ਆਈਡੀ ਦੇ ਉੱਪਰ ਕਿ ਉਹ ਸਮਾਂ ਬਹੁਤ ਜ਼ਿਆਦਾ ਰਿਸਕੀ ਹੈ ਆਪਣੇ ਲਈ ਸ਼ੈਰ ਲਈ ਨਹੀਂ ਇਹੋ ਜੀ ਕੋਈ ਗੱਲ ਨਹੀਂ ਜੀ ਜਿਵੇਂ ਮੈਂ ਤੁਹਾਨੂੰ ਪਹਿਲਾਂ ਦੱਸਿਆ ਕਿ ਜਿਵੇਂ ਹੀ ਇਨਫੋਰਮੇਸ਼ਨ ਆਈ ਸੀ ਇਮੀਡੀਏਟਲੀ ਐਸਐਚਯੂ ਅਰਬਨ ਸਟੇਟ ਵਿਦਨ ਮਿੰਟਸ ਇੱਥੇ ਪਹੁੰਚ ਗਏ ਸੀ ਤੇ ਮੈਂ ਪ੍ਰੋਟੋਕਾਲ ਡਿਊਟੀ 'ਚ ਸੀਗਾ ਜਿਵੇਂ ਅੱਜ ਆਪਾਂ ਨੂੰ ਸਾਰਿਆਂ ਨੂੰ ਪਤਾ ਕਿ ਮਾਨਯੋਗ ਚੀਫ ਜਸਟਿਸ ਆਫ ਨੀਲਦਾੜੀ ਇੱਥੇ ਵਿਜ਼ਿਟ ਸੀਗੀ ਤੇ ਹੁਣ ਅਸੀਂ ਡਬਲ ਯੂ ਇਨਸ਼ੋਰ ਕਰਾਂਗੇ ਕਿ ਕਿਸੇ ਵੀ ਪ੍ਰਕਾਰ ਦੀ ਅਨਸੁਖਾਵੀ ਘਟਨਾ ਜਿਹੜੀ ਹੋਣੀ ਸਰ ਇਹ ਕਿੱਥੋਂ ਆਈ ਐਸਾ ਮੈਲ ਨੂੰ ਪਤਾ ਲੱਗਿਆ ਕਿ ਕਿਉਂ ਉਹੀ ਮੈਂ ਦੱਸ ਰਿਹਾ ਨਾ ਜੀ ਦੇਖੋ ਜਦੋਂ ਵੀ ਕੋਈ ਇਹੋ ਜਿਹੀ ਮੇਲ ਓਰੀਜਿਨੇਟ ਹੁੰਦੀ ਹੈ ਤੇ ਉਹਦੀ ਸਾਇੰਟਿਫਿਕ ਤੇ ਟੈਕਨੀਕਲ ਇਨਵੈਸਟੀਗੇਸ਼ਨ ਜਿਹੜੀ ਆ ਉਹਦੇ 'ਚ ਆਈਪੀ ਐਨਾਲਿਸਿਸ ਹੁੰਦਾ ਹੈ ਜਦੋਂ ਅਸੀਂ ਆਈਪੀ ਐਨਾਲਿਸਿਸ ਕਰਾਂਗੇ ਕਿ ਕਿਹੜੇ ਡਿਵਾਈਸ ਤੋਂ ਕਿਹੜੇ ਕੰਪਿਊਟਰ ਤੋਂ ਕਿਹੜੀ ਕੰਟਰੀ ਤੋਂ ਜਾਂ ਕਿਹੜੇ ਸਟੇਟ ਤੋਂ ਕਿਹੜੇ ਸ਼ਹਿਰ ਤੋਂ ਇਹ ਈਮੇਲ origin ਹੋਈ ਹੈ ਫਿਰ ਉਹ IP ਤੋਂ ਅਸੀਂ ਅੱਗੇ ਵੈਰੀਫਾਈ ਕਰਾਂਗੇ ਕਿ ਜਿਹੜੇ ਡਿਵਾਈਸ ਤੋਂ ਜਾਂ ਕੰਪਿਊਟਰ ਤੋਂ ਈਮੇਲ ਆਈ ਹੈ ਉਹਦੀ ਮਾਲਕੀ ਕਿਸ ਦੇ ਨਾਮ ਤੇ ਹੈਗੀ ਹੈ ਤੇ ਉਹਦੇ ਤੇ ਅੱਗੇ ਸੰਗਠਨ ਦਾ ਕੋਈ ਨਾਮ ਆਇਆ ਸੰਗਠਨ ਦਾ ਕੋਈ ਨਾਮ ਆਇਆ ਕਿਹੜੀ ਸੰਗਠਨ ਵੱਲੋਂ ਇਹੋ ਜੀ ਕੋਈ ਸੰਗਠਨ ਨਹੀਂ ਜੀ ਅਜੇ ਤੱਕ ਇੱਥੇ ਆਪਾਂ ਆਪ ਹੀ ਸਾਰੇ ਖੜੇ ਹਾਂ ਤੇ ਕਿਸੇ ਕੋਈ ਸੰਗਠਨ ਦੀ ਵਾਲੀ ਕੋਈ ਇਹੋ ਜੀ ਗੱਲ ਸਰ ਅਡਰੋਡ ਦੇ ਸਕੂਲ ਜਿਹੜਾ ਹੈਗਾ ਸਕਾਲਰਪੇਲ ਤੋਂ ਬੱਚੇ ਖਾਲੀ ਚਾਦੂ ਤੇ ਮੇਲ ਆਈ ਇਹ ਵੀ ਸਕੂਲ ਨਿਕਲਦਾ ਹੈਈ ਵਾਰੀ ਜਦੋਂ ਕਿਸੇ ਇੱਕ ਸਕੂਲ 'ਚ ਮੇਲ ਆਂਦੀ ਹੈ ਤੇ ਬਾਕੀ ਸਕੂਲ ਐਜ਼ ਆ ਮੈਟਰ ਆਫ ਪ੍ਰੀਕਾਸ਼ਨ ਆਪਣੇ ਆਪ ਕਿਉਂਕਿ ਵੈਸੇ ਵੀ ਵਿੰਟਰਸ ਵੀ ਚੱਲ ਰਹੇ ਆ ਤੇ ਉਹਨਾਂ ਨੂੰ ਐਜ਼ ਆ ਮੈਟਰ ਆਫ ਪ੍ਰੀਕਾਸ਼ਨ ਉਹਨਾਂ ਨੇ ਕਰਾਇਆ ਹੋਣਾ ਬਟ ਆਫੀਸ਼ੀਅਲੀ ਜਿਹੜੀ ਇੰਟੀਗ੍ਰੇਸ਼ਨ ਰਨ ਇੰਟਰਨਲ ਹੈ